ਇੱਕ ਬੰਦੇ ਕੋਲੇ ਤਾਂ ਜ਼ਮੀਨ ਦੇ 4-5-500 ਏਕੜ ਦੇ ਵਿੱਚ ਉਹਦੇ ਕੇਨੂਆਂ ਦੇ ਬਾਗ ਹੀ ਲੱਗੇ ਹੋਏ ਆ, ਤੇ ਇੱਕ ਵਾਸਤੇ ਮਰਲੇ 4 2 10 ਮਰਲੇ ਦਾ ਮਕਾਨ ਪਾਉਣ ਵਾਸਤੇ ਥਾਂ ਨਹੀਂ।
ਜੇ ਪ੍ਰਧਾਨ ਜੀ, ਮਤਲਬ ਕਈ ਲੋਕ ਇਹ ਕਹਿ ਰਹੇ ਕਿ ਸਰਦਾਰਾਂ ਦੀਆਂ ਜੱਦੀ ਜ਼ਮੀਨਾਂ ਵੀ ਜਿਨ੍ਹਾਂ ਨੇ ਵਾਹ ਲਈਆਂ, ਜਿੰਨਾ ਚਿਰ ਵਾਹ ਲਈਆਂ ਵਾਹ ਲਈਆਂ, ਬਸ ਠੀਕ ਆ, ਹੁਣ ਛੱਡੋ, ਜਦੋਂ ਬਸ ਸਰਕਾਰ ਨੇ ਹੁਕਮ ਦਿੱਤਾ।
ਸਰਦਾਰਾਂ ਨੇ ਜੱਦੀਆਂ ਸਰਦਾਰ ਨਾਲ ਲੈ ਕੇ ਜੰਮੇ ਸੀ ਜ਼ਮੀਨਾਂ, ਜੱਦੀ ਕਿਵੇਂ ਹੋ ਗਈਆਂ ਜੀ? ਇਹਦਾ 100 ਵਾਰੀ ਮਾਲਕ ਬਦਲ ਲੈਂਦੇ, ਕੋਈ ਇੱਕ ਵਾਰ ਇਤਿਹਾਸ ਤਾਂ ਪੜ੍ਹ ਲਓ ਕੋਈ।
ਮਾਨ ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦਾ ਪੁੱਤ ਆ, ਮੈਨੂੰ ਪਤਾ ਹਰ ਇੱਕ ਸਮੱਸਿਆ ਬਾਰੇ ਪਤਾ ਉਹਨਾਂ ਬਾਰੇ।
ਸਾਰੀ ਸਮੱਸਿਆ ਬਾਰੇ ਤਾਂ ਫਿਰ ਪਤਾ ਲੱਗੇ ਨਾ ਜੇ ਉਹਦੀ ਰੋਟੀ ਜਾਂਦੀ ਹੋਵੇ, ਉਹਨੂੰ ਪੁੱਛੇ ਵੀ ਜਿਉਂਦਾਂ ਦੇ ਲੋਕਾਂ ਦੀ ਰੋਟੀ ਕਾਹਤੋਂ ਖੋ ਰਿਹਾ ਭਾਈ ਤੂੰ? ਜੇ ਯੂਨੀਅਨ ਨਾ ਹੁੰਦੀ ਹੁਣ ਤੱਕ ਤਾਂ ਤੁਸੀਂ ਜ਼ਮੀਨਾਂ ਦੱਬ ਗਏ ਹੁੰਦੇ।
ਇਹ ਤਾਂ ਕਾਨੂੰਨ ਹੱਥ 'ਚ ਲੈਂਦੇ ਆ, ਪੁਲਿਸ ਦੀ ਬਾਂਹ ਤੋੜ ਦਿੰਦੇ ਆ, ਇਹ ਚੀਜ਼ ਨੂੰ ਕਿਵੇਂ ਦੇਖਦੇ?
ਦੇਖੋ, ਪੁਲਿਸ ਦੀ ਬਾਂਹ ਕਿਵੇਂ ਟੁੱਟ ਗਈ DSP ਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸਾਡੇ ਬੰਦੇ 12 ਬੰਦੇ ਉਧਰੋਂ ਆ ਰਹੇ ਸੀ, ਇਹਨਾਂ ਦਾ 4-500 ਬੰਦਾ ਸੀ ਪੁਲਿਸ ਦਾ, 4-500 ਬੰਦੇ ਨੇ 12 ਬੰਦਿਆਂ ਤੇ ਕੁੱਟਮਾਰ ਕੀਤੀ, ਤੇ DSP ਦੀ ਬਾਂਹ ਪਤਾ ਨਹੀਂ ਕਿਵੇਂ ਟੁੱਟ ਜਾਂਦੀ ਹੈ ਇਹਨਾਂ ਦੇ, ਮੌਜ ਨਾਲ ਟੁੱਟ ਜਾਂਦੀ ਹੈ। ਅੱਛਾ, ਜੇ ਬਾਂਹ ਟੁੱਟ ਗਈ ਤਾਂ ਜ਼ਬਾਨ ਨੂੰ ਖਤਰਾ ਹੋ ਗਿਆ, ਜੇ ਇਹਨਾਂ ਦੀ ਉਂਗਲ ਟੁੱਟ ਗਈ ਤਾਂ ਜ਼ਿੰਦਗੀ ਨੂੰ ਖਤਰਾ ਹੋ ਗਿਆ, ਜੇ ਇਹਨਾਂ ਦੇ ਗਿੱਟੇ ਤੇ ਸੱਟ ਵੱਜ ਗਈ ਤਾਂ ਇਹਨਾਂ ਤੇ 307 ਦਾ ਪਰਚਾ ਬਣ ਗਿਆ, ਜਾਨਲੇਵਾ ਹਮਲਾ ਬਣ ਗਿਆ। ਜੇ ਸਾਡੇ ਸਿਰ ਪਾਟ ਗਏ ਫਿਰ ਵੀ ਸਾਡਾ ਜਾਨਲੇਵਾ ਹਮਲਾ ਨਹੀਂ, ਜੇ ਸਾਡੇ ਗੋਲੀ ਵੱਜ ਗਈ ਤਾਂ ਵੀ 307 ਨਹੀਂ ਹੁੰਦੀ।
ਤੁਹਾਨੂੰ ਡਰ ਨਹੀਂ ਲੱਗਦਾ ਇਹਨਾਂ ਪਰਚਿਆਂ ਤੋਂ?
ਸਾਨੂੰ ਕਾਹਦੇ ਵਾਸਤੇ ਡਰ ਲੱਗੂਗਾ ਜੀ? ਅਸੀਂ ਕਾਹਦਾ ਡਰ ਕਰਨਾ? ਅਸੀਂ ਕੋਈ ਏਅਰ ਕੰਡੀਸ਼ਨ ਕਮਰਿਆਂ 'ਚ ਪੈਂਦੇ ਹਾਂ? ਅਸੀਂ ਤਾਂ ਝੁੱਗੀਆਂ ਝੁੱਪੜੀਆਂ 'ਚ ਪੈਣ ਵਾਲੇ ਆ, ਕੱਚੇ ਮਕਾਨਾਂ 'ਚ ਪੈਣ ਵਾਲੇ ਆ, ਬਾਣਾ 'ਚ ਸੌਣ ਵਾਲੇ ਆ। ਸਾਨੂੰ ਪਤਾ ਹੀ ਹੈ ਸਰਕਾਰ ਨਾਲ ਟੱਕਰ ਹੈ, ਸਾਨੂੰ ਕਿਸੇ ਵੇਲੇ ਵੀ ਜੇਲ੍ਹ 'ਚ ਬੰਦ ਕਰ ਸਕਦੇ ਆ। ਭਗਵੰਤ ਮਾਨ ਦੀ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਨੀਤੀਆਂ ਦੇ ਤਹਿਤ ਕੇਂਦਰ ਸਰਕਾਰ ਦੇ ਆਦੇਸ਼ਾਂ ਤੇ ਕਾਰਪੋਰੇਟ ਨੂੰ ਜ਼ਮੀਨਾਂ ਸੰਭਾਉਣ ਦੀ ਪਾਲਿਸੀ ਤੇ ਪਹਿਰੇਦਾਰ ਕਰੀ ਹੈ। ਜਦੋਂ ਜ਼ਮੀਨਾਂ ਦੀ ਲੜਾਈ ਹੁੰਦੀ ਹੈ ਨਾ, ਉਹ ਤਾਂ ਸਾਰਾ ਪੰਜਾਬ ਫਿਰ ਇੱਕ ਰਸੇ ਨਿਕਲਦਾ। ਪਹਿਲਾਂ ਦਿੱਲੀ ਵਾਲਾ ਮੋਰਚਾ ਵੀ ਤਾਂ ਜ਼ਮੀਨਾਂ ਦੀ ਲੜਾਈ ਸੀ। ਇਸ ਕਰਕੇ ਇਹ ਅੱਜ ਲੜਾਈ ਦੀ ਸ਼ੁਰੂਆਤ ਹੈ। ਜਦੋਂ ਇਹਨਾਂ ਨੇ ਬਿਜਲੀ ਦੇ ਗ੍ਰਿਡ ਲਾਏ ਨੇ, ਕਿਸੇ ਯੂਨੀਅਨ ਨੇ ਵਿਰੋਧ ਕੀਤਾ? ਕੱਲ੍ਹ ਨੂੰ ਇਹ ਹਾਈ ਸਕੂਲ ਬਣਾਉਣ, ਕਿਸੇ ਯੂਨੀਅਨ ਨੇ ਵਿਰੋਧ ਕੀਤਾ? ਕੱਲ੍ਹ ਨੂੰ ਇਹ ਵੱਡਾ ਸਰਕਾਰੀ ਕੋਈ ਅਦਾਰਾ ਬਣਾਉਂਦੇ ਹੋਣ, ਕਿਸੇ ਯੂਨੀਅਨ ਨੇ ਵਿਰੋਧ ਕੀਤਾ? ਯੂਨੀਅਨ ਤਾਂ ਉਦੋਂ ਵਿਰੋਧ ਕਰਦੀ ਹੈ ਜਦੋਂ ਤੁਸੀਂ ਕਾਰਪੋਰੇਟ ਦੇ ਪੱਖ ਪੂਰਦੇ ਹੋ।
ਉਗਰਾਹਾਂ ਤੇ ਸਾਥੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਡੇ ਪੱਧਰ ਤੇ ਪਹੁੰਚੀਆਂ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ। ਪ੍ਰਧਾਨ ਜੀ, ਐਡਾ ਇਕੱਠ ਕਰਨ ਦਾ ਮਕਸਦ ਕੀ ਸੀ? ਤੁਸੀਂ ਮੋਰਚਾ ਤਾਂ ਲਗਭਗ ਜਿੱਤੀ ਬੈਠੀ ਸੀ, ਪੁਲਿਸ ਮੁੜ ਗਈ ਸੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਤੋਂ, 30 ਤਰੀਕ ਵੀ ਲੰਘ ਗਈ ਸੀ, ਪਰ ਇਹ ਐਡਾ ਇਕੱਠ ਕਿਉਂ?
ਨਹੀਂ, ਮੋਰਚਾ ਜਿੱਤਿਆ ਨਹੀਂ, ਮੋਰਚਾ ਸ਼ੁਰੂ ਹੋਇਆ। ਇਹਨੂੰ ਤੁਸੀਂ ਐ ਨਾ ਸਮਝੋ ਵੀ ਇਹ ਇੱਥੇ ਜੌਂਦ ਪਿੰਡ ਦੀ ਜ਼ਮੀਨ ਦਾ ਰੌਲਾ, ਇਹ ਪੰਜਾਬ ਦੀ ਜ਼ਮੀਨ ਦਾ ਰੌਲਾ ਹੈ। ਜ਼ਮੀਨਾਂ ਦੀਆਂ ਕਈ ਕਿਸਮ ਦੀਆਂ ਸਮੱਸਿਆਵਾਂ ਨੇ।
ਇੱਕ ਜ਼ਮੀਨਾਂ ਸਰਕਾਰ ਖੋਹ ਕੇ ਕਾਰਪੋਰੇਟ ਨੂੰ ਦੇ ਰਹੀ ਹੈ, ਇੱਕ ਜ਼ਮੀਨਾਂ ਦੀ ਤੋਟ ਹੈ। ਇੱਕ ਹਿੱਸਾ ਤਾਂ ਇਹ ਕਹਿੰਦਾ ਵੀ ਸਾਡੇ ਕੋਲ ਤਾਂ ਖੇਤੀ ਕਰਨ ਜੋਗੀ ਜ਼ਮੀਨ ਹੀ ਨਹੀਂ, ਜਿਹੜੇ ਖੇਤ ਮਜ਼ਦੂਰ ਹਨ ਉਹਨਾਂ ਕੋਲ ਪੱਠੇ ਲਿਆਉਣ ਨੂੰ ਵੀ ਜ਼ਮੀਨ ਹੈ ਨਹੀਂ। ਯਾਨੀ ਇੱਕ ਪਾਸੇ ਤਾਂ ਮੰਗ ਇਹ ਹੈ ਵੀ ਸਾਨੂੰ ਖੇਤੀ ਜੋਗੀ ਜ਼ਮੀਨਾਂ ਦਿਓ, ਇੱਕ ਪਾਸੇ ਵੱਡੇ ਵੱਡੇ ਘਰਾਣੇ ਨੇ ਜਿਨ੍ਹਾਂ ਕੋਲ 3-3 5-5 7-7 ਹਜ਼ਾਰ ਏਕੜ ਦੇ ਫਾਰਮ ਪਏ ਆ, ਜਿਨ੍ਹਾਂ ਦੇ ਘੋੜੇ 4-400 ਕਿੱਲੇ ਦੇ ਵਿੱਚ ਤਾਂ ਘੋੜੇ ਦਾ ਫਾਰਮ ਹੀ ਬੰਨਿਆ ਹੋਇਆ। ਯਾਨੀ ਇਹ ਸਰਕਾਰ ਹੈ ਜਿਹੜੀ, ਇਹ ਕਾਰਪੋਰੇਟ ਪੱਖੀ ਸਰਕਾਰ ਹੈ। ਭਗਵੰਤ ਮਾਨ ਦੀ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਨੀਤੀਆਂ ਦੇ ਤਹਿਤ ਕੇਂਦਰ ਸਰਕਾਰ ਦੇ ਆਦੇਸ਼ਾਂ ਤੇ ਕਾਰਪੋਰੇਟ ਨੂੰ ਜ਼ਮੀਨਾਂ ਸੰਭਾਉਣ ਦੀ ਪਾਲਿਸੀ ਦੇ ਪਹਿਰੇਦਾਰ ਕਰੀ ਹੈ, ਜਿਹਦੇ ਕਰਕੇ ਇਹ ਨਿਸ਼ਾਨਦੇਹੀ ਹੋ ਰਹੀ ਹੈ ਜੌਂਦ ਪਿੰਡ ਦੀ। 1907 ਦੇ ਵਿੱਚ ਇਹ ਜ਼ਮੀਨਾਂ ਇਹਨਾਂ ਦੇ ਨਾਂ ਹੋਈਆਂ ਸੀ, ਅੰਗਰੇਜ਼ੀ ਹਕੂਮਤ ਸੀ ਉਦੋਂ, ਇਹ ਪੰਜਵੇਂ ਦਰਜੇ ਦੇ ਮਰੂਸ ਬਣੇ ਸੀ। ਅੱਜ ਉਹਨਾਂ ਦੀਆਂ ਜ਼ਮੀਨਾਂ ਖੋਹ ਕੇ ਤੁਸੀਂ ਮੁੜ ਕੇ ਫੇਰ ਸਰਦਾਰਾਂ ਦੇ ਨਾਂ ਤੇ ਚੜ੍ਹ ਕੇ ਕੋਰਟ ਦੇ ਹੁਕਮਾਂ ਰਾਹੀਂ ਕਹਿ ਰਹੇ ਨੇ ਵੀ ਕੋਰਟ ਦਾ ਹੁਕਮ ਹੈ। ਕੋਰਟ ਨੇ ਤਾਂ ਫੀਲਡ ਦੇ ਵਿੱਚ ਦੇਖਿਆ ਨਹੀਂ ਵੀ ਕੌਣ ਵਾਹੁੰਦਾ ਬੀਜਦਾ। ਕੋਰਟ ਤਾਂ ਕਚਹਿਰੀ 'ਚ ਬੈਠਿਆ ਜੱਜ ਦਾ, ਉਹਨਾਂ ਦੇ ਤਾਂ ਫੈਸਲੇ ਹੁੰਦੇ ਆ, ਇਨਸਾਫ ਥੋੜ੍ਹੇ ਹੁੰਦੇ ਆ। ਉਹ ਫੈਸਲੇ ਤਾਂ ਐਵੀਡੈਂਸ ਦੇ ਆਧਾਰ ਤੇ ਕਰਦੇ ਜਿਹਨੇ ਕਾਗਜ਼ ਪੇਸ਼ ਕਰਤੇ। ਇਸ ਕਰਕੇ ਇਹ ਰੌਲਾ ਇਕੱਲੇ ਜੌਂਦ ਪਿੰਡ ਦਾ ਨਹੀਂ, 784 ਪਿੰਡਾਂ ਦਾ ਤਾਂ ਇਕੱਲੇ ਦਾ ਇਸ ਦਾ ਰੌਲਾ, ਮਤਲਬ ਆਹ ਮੁਜ਼ਾਹਰਿਆਂ ਦੀ ਸਰਦਾਰਾਂ ਦੀ ਜ਼ਮੀਨਾਂ ਦਾ ਰੌਲਾ ਪਿਆ। ਬਾਕੀ ਹੋਰ ਕਿੰਨਾ ਏਰੀਆ ਜਿਹੜਾ ਜੰਗਲਾਤ ਦੀ ਜ਼ਮੀਨ ਅਤੇ ਫੌਜੀ ਅਲਾਟਮੈਂਟਾਂ ਦੀ ਜ਼ਮੀਨ, ਬੈਕਵਰਡ ਦੀ ਜ਼ਮੀਨ, ਕੰਢੀ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ ਨੇ ਜਿਨ੍ਹਾਂ 'ਤੇ ਵਾਹੁੰਦਾ ਬੀਜਦਾ ਕੋਈ ਹੋਰ ਹੈ, ਮਾਲਕੀ ਹੱਕ ਕਿਸੇ ਦੇ ਨਾਂ ਹੋਰ ਬੋਲੀ ਜਾਂਦੇ ਨੇ। ਇਸ ਕਰਕੇ ਸਰਕਾਰ ਨੂੰ ਇਹ ਸਾਡੀ ਬੇਨਤੀ ਹੈ ਵੀ ਇਹ ਲੜਾਈ ਨੇ ਵਧਣਾ ਅੱਗੇ। ਅੱਜ ਲਗਭਗ 3 ਦਰਜਨ ਜਥੇਬੰਦੀਆਂ ਮਜ਼ਦੂਰਾਂ, ਮੁਲਾਜ਼ਮਾਂ ਦੀਆਂ ਅਤੇ ਕਿਸਾਨਾਂ ਦੀਆਂ ਇੱਥੇ ਬੈਠੀਆਂ ਨੇ। ਇਹ ਕੰਧ 'ਤੇ ਲਿਖਿਆ ਪੜ੍ਹ ਲਵੇ, ਇਹ ਲੜਾਈ ਨੇ ਹੋਰ ਜ਼ੋਰ ਫੜਨਾ, ਇਹ ਜ਼ਮੀਨਾਂ ਦੀ ਲੜਾਈ ਹੈ। ਜਦੋਂ ਜ਼ਮੀਨਾਂ ਦੀ ਲੜਾਈ ਹੁੰਦੀ ਹੈ ਨਾ, ਉਹ ਤਾਂ ਸਾਰਾ ਪੰਜਾਬ ਫਿਰ ਇੱਕ ਰਸੇ ਨਿਕਲਦਾ। ਪਹਿਲਾਂ ਦਿੱਲੀ ਵਾਲਾ ਮੋਰਚਾ ਵੀ ਤਾਂ ਜ਼ਮੀਨਾਂ ਦੀ ਲੜਾਈ ਸੀ। ਇਸ ਕਰਕੇ ਇਹ ਅੱਜ ਲੜਾਈ ਦੀ ਸ਼ੁਰੂਆਤ ਹੈ।
ਅੱਛਾ ਪ੍ਰਧਾਨ ਜੀ, ਮਤਲਬ ਕਈ ਲੋਕ ਇਹ ਕਹਿ ਰਹੇ ਕਿ ਸਰਦਾਰਾਂ ਦੀਆਂ ਜੱਦੀ ਜ਼ਮੀਨਾਂ ਵੀ ਜਿਨ੍ਹਾਂ ਨੇ ਵਾਹ ਲਈਆਂ, ਜਿੰਨਾ ਚਿਰ ਵਾਹ ਲਈਆਂ ਵਾਹ ਲਈਆਂ ਬਸ ਠੀਕ ਆ, ਹੁਣ ਛੱਡੋ ਜਦੋਂ ਬਸ ਸਰਕਾਰ ਨੇ ਹੁਕਮ ਦਿੱਤਾ।
ਸਰਦਾਰਾਂ ਦੀਆਂ ਜੱਦੀਆਂ ਸਰਦਾਰ ਨਾਲ ਲੈ ਕੇ ਜੰਮੇ ਸੀ ਜ਼ਮੀਨਾਂ, ਜੱਦੀ ਕਿਵੇਂ ਹੋ ਗਿਆ ਜੀ? ਜੱਦੀ ਮਾਲਕੀ ਤਾਂ ਇੱਥੇ ਕਦੇ ਕਿਸੇ ਦੀ ਵੀ ਨਹੀਂ ਰਹੀ। ਇੱਥੇ ਤਾਂ ਰਾਜਿਆਂ ਦੇ ਰਾਜ ਵੇਲੇ ਉਹ ਸਾਰੀ ਜ਼ਮੀਨ ਰਾਜਿਆਂ ਦੀ ਹੋ ਜਾਂਦੀ, ਜੱਦੀ ਮਾਲਕੀ ਤਾਂ ਕਦੇ ਰਹੀ ਨਹੀਂ। ਜੇ ਜੱਦੀ ਮਾਲਕੀ ਦਾ ਹੱਕ ਹੈ ਤਾਂ ਇਹ 1849 ਦੇ ਵਿੱਚ ਇਹਨਾਂ ਨੇ ਦਿੱਤਾ, ਅੰਗਰੇਜ਼ਾਂ ਨੇ ਦਿੱਤਾ ਮਾਲਕੀ ਦਾ ਹੱਕ ਤਾਂ, ਜਾਂ ਬੰਦਾ ਸਿੰਘ ਬਹਾਦਰ ਨੇ ਮਾਲਕੀ ਦੇ ਹੱਕ ਦਿੱਤੇ ਨੇ। ਇਹਦਾ 100 ਵਾਰੀ ਮਾਲਕ ਬਦਲੇ ਨੇ, ਕੋਈ ਇੱਕ ਵਾਰ ਇਤਿਹਾਸ ਤਾਂ ਪੜ੍ਹ ਲਓ ਕੋਈ। ਜੱਦੀ ਮਾਲਕੀ ਕਾਹਦੀ ਇਹਨਾਂ ਕੋਲੇ? ਜਦੋਂ ਕਿਸੇ ਰਾਜੇ ਦਾ ਰਾਜ ਆਇਆ, ਉਹਨੇ ਆਪਦੇ ਰਿਸ਼ਤੇਦਾਰਾਂ ਨੂੰ ਘੋੜਾ ਫਿਰ ਕੇ ਜ਼ਮੀਨ ਦਵਾਤੀ, ਆਹ ਚਾਰ ਪਿੰਡ ਤੇਰੇ ਆ ਬਾਹੀ ਜਾ। ਇਹ ਕਿਸ ਤਰ੍ਹਾਂ ਦਾ ਇਨਸਾਫ ਹੈ ਜੀ? ਇੱਕ ਬੰਦੇ ਕੋਲੇ ਤਾਂ ਜ਼ਮੀਨ ਦੇ 400-500-500 ਏਕੜ ਦੇ ਵਿੱਚ ਉਹਦੇ ਕੇਨੂਆਂ ਦੇ ਬਾਗ ਹੀ ਲੱਗੇ ਹੋਏ ਆ, ਤੇ 400 ਏਕੜ ਦੇ ਵਿੱਚ ਘੋੜਿਆਂ ਦਾ ਫਾਰਮ ਬਣਿਆ ਹੋਇਆ, ਤੇ 15,000 ਏਕੜ 1500 ਏਕੜ ਦੇ ਵਿੱਚ ਉਹ ਖੇਤੀ ਕਰੀ ਜਾਂਦਾ, ਤੇ ਇੱਕ ਵਾਸਤੇ ਮਰਲੇ 4 2 10 ਮਰਲਿਆਂ ਦਾ ਮਕਾਨ ਪਾਉਣ ਵਾਸਤੇ ਥਾਂ ਨਹੀਂ। ਇਹ ਇਸ ਤਰ੍ਹਾਂ ਦੀ ਬੇਇਨਸਾਫੀ ਕਿਵੇਂ ਚੱਲੀ ਜਾਊਗੀ?
ਅੱਛਾ, ਇੱਕ ਗੱਲ ਇਹ ਹੈ, ਮਤਲਬ ਪਿਛਲੇ ਦਿਨੀ ਜਦੋਂ ਇਹ ਘੋਲ ਸ਼ੁਰੂ ਹੋਇਆ, ਤੁਹਾਡੀ ਜਥੇਬੰਦੀ ਨਾਲ ਪੁਲਿਸ ਦੀ ਭਿੜਤ ਹੋਈ ਹੈ, ਜਿਹਦੇ ਇੱਕ DSP ਦੀ ਬਾਂਹ ਟੁੱਟੀ। ਮਤਲਬ ਉਹ ਪੁਲਿਸ ਜਾਂ ਉੱਥੇ ਲੋਕ ਇਹ ਕਹਿ ਰਹੇ ਆ ਕਿ ਇਹ ਤਾਂ ਕਾਨੂੰਨ ਹੱਥ 'ਚ ਲੈਂਦੇ ਆ, ਪੁਲਿਸ ਦੀ ਬਾਂਹ ਤੋੜ ਦਿੰਦੇ ਆ, ਇਹ ਚੀਜ਼ ਨੂੰ ਕਿਵੇਂ ਦੇਖਦੇ?
ਦੇਖੋ, ਪੁਲਿਸ ਦੀ ਬਾਂਹ ਕਿਵੇਂ ਟੁੱਟ ਗਈ DSP ਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਉੱਥੇ ਹਾਜ਼ਰ ਸੀਗਾ, ਝੰਡਾ ਸਿੰਘ ਉੱਥੇ ਸੀ, ਮੈਂ ਸੀਗਾ ਤੇ ਸੁਖਦੇਵ ਕੋਕਰੀ ਸੀ, ਅਸੀਂ ਅਗਵਾਈ ਕਰ ਰਹੇ ਹਾਂ। ਸਾਡੇ ਬੰਦੇ 12 ਬੰਦੇ ਉਧਰੋਂ ਆ ਰਹੇ ਸੀ, ਇਹਨਾਂ ਦਾ 400-500 ਬੰਦਾ ਸੀ ਪੁਲਿਸ ਦਾ। 400-500 ਬੰਦੇ ਨੇ 12 ਬੰਦਿਆਂ ਤੇ ਕੁੱਟਮਾਰ ਕੀਤੀ ਹੈ। ਲਾਠੀਚਾਰਜ ਦਾ ਸਾਨੂੰ ਸੁਨੇਹਾ ਲੱਗਿਆ, ਉਹ ਤਾਂ ਅਸੀਂ ਤਾਂ ਜੰਦਾਂ ਦੇ ਵਿੱਚ ਪਿੰਡ ਦੇ ਵਿੱਚ ਸਾਡੀ ਤਾਂ ਕਾਨਫਰੰਸ ਚੱਲੀ ਜਾਂਦੀ ਸੀ। ਅੱਜ ਤਾਂ ਕਾਨਫਰੰਸ ਤੋਂ ਬਾਅਦ ਉੱਥੇ ਗਏ ਹਾਂ, ਫਿਰ ਜਾ ਕੇ ਅਸੀਂ ਉਹ ਮੁੰਡੇ ਸਾਹਮਣੇ ਆ, ਉਹਨਾਂ ਦਾ ਮਤਲਬ ਇਲਾਜ ਲੂਜ ਕਰਵਾਇਆ, ਫਿਰ ਉਹਨਾਂ ਦੀ ਟਰਾਲੀ ਜਿਹੜੀ ਖੋਹੀ ਸੀ ਉਹ ਵਾਪਸ ਲਈ ਆ ਉਹਨਾਂ ਤੋਂ। ਤੇ DSP ਦੀ ਬਾਂਹ ਪਤਾ ਨਹੀਂ ਕਿਵੇਂ ਟੁੱਟ ਜਾਂਦੀ ਹੈ, ਇਹਨਾਂ ਦੇ ਮੌਜ ਨਾਲ ਟੁੱਟ ਜਾਂਦੀ ਹੈ। 12 ਬੰਦਿਆਂ ਨੇ 400 ਬੰਦੇ ਦੇ ਵਿੱਚ DSP ਦੀ ਸੁਰੱਖਿਆ ਨਹੀਂ ਕਰ ਸਕੇ ਤੁਸੀਂ, ਉਹਦੀ ਬਾਂਹ ਟੁੱਟ ਗਈ, ਇਹ ਤਾਂ ਹਾਸੋਹੀਣੀ ਗੱਲ ਹੀ ਹੈ।
ਤੁਹਾਡੇ ਤੇ ਤੁਹਾਡੇ ਸਾਥੀਆਂ ਤੇ 307 ਦਾ ਪਰਚਾ ਹੋਇਆ, ਕੀ ਉਸ ਤੋਂ ਬਾਅਦ ਇਹ ਚੀਜ਼ ਤੇ ਘਬਰਾਹਟ ਨਹੀਂ ਹੋਈ?
ਉਹ ਪਰਚਾ ਕਰਨ ਦੀ ਇਹ ਖੇਡ ਹੈ ਨਾ, ਉਹ ਸਾਡੇ ਤੇ ਪਰਚਾ ਜੇ ਬਾਂਹ ਟੁੱਟ ਗਈ ਤਾਂ ਜ਼ਬਾਨ ਨੂੰ ਖਤਰਾ ਹੋ ਗਿਆ, ਜੇ ਇਹਨਾਂ ਦੀ ਉਂਗਲ ਟੁੱਟ ਗਈ ਤਾਂ ਜ਼ਿੰਦਗੀ ਨੂੰ ਖਤਰਾ ਹੋ ਗਿਆ, ਜੇ ਇਹਨਾਂ ਦੇ ਗਿੱਟੇ ਤੇ ਸੱਟ ਵੱਜ ਗਈ ਤਾਂ ਇਹਨਾਂ ਤੇ 307 ਦਾ ਪਰਚਾ ਬਣ ਗਿਆ, ਜਾਨਲੇਵਾ ਹਮਲਾ ਬਣ ਗਿਆ। ਜੇ ਸਾਡੇ ਸਿਰ ਪਟ ਗਏ ਫਿਰ ਵੀ ਸਾਡਾ ਜਾਨਲੇਵਾ ਹਮਲਾ ਨਹੀਂ, ਜੇ ਸਾਡੇ ਗੋਲੀ ਵੱਜ ਗਈ ਤਾਂ ਵੀ 307 ਨਹੀਂ ਹੁੰਦੀ। ਯਾਨੀ ਇਹਨਾਂ ਦੇ ਕੋਲੇ ਪਰਚੇ ਆ, ਇਹਨਾਂ ਕੋਲੇ ਹਥਿਆਰ ਨੇ, ਇਹਨਾਂ ਕੋਲੇ ਸਾਰਾ ਕੁਝ ਸਾਧਨ ਹੈ, ਇਹ ਪਰਚੇ ਬਣਾਉਣ ਵਾਲੇ ਨੇ, ਇਹ ਕੈਂਸਲ ਕਰਨ ਵਾਲੇ ਨੇ, ਕਰ ਲੈਣ ਜਿੰਨੇ ਮਰਜ਼ੀ ਕਰ ਲੈਣ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਇਹਨਾਂ ਪਰਚਿਆਂ ਤੋਂ?
ਸਾਨੂੰ ਕਾਹਦੇ ਵਾਸਤੇ ਡਰ ਲੱਗੂਗਾ ਜੀ? ਅਸੀਂ ਕਾਹਦਾ ਡਰ ਕਰਨਾ? ਅਸੀਂ ਕੋਈ ਏਅਰ ਕੰਡੀਸ਼ਨ ਕਮਰਿਆਂ 'ਚ ਪੈਂਦੇ ਹਾਂ? ਅਸੀਂ ਤਾਂ ਝੁੱਗੀਆਂ ਝੁੱਪੜੀਆਂ 'ਚ ਪੈਣ ਵਾਲੇ ਆ, ਕੱਚੇ ਮਕਾਨਾਂ 'ਚ ਪੈਣ ਵਾਲੇ ਆ, ਬਾਣਾ 'ਚ ਸੌਣ ਵਾਲੇ ਆ। ਸਾਨੂੰ ਪਤਾ ਹੀ ਹੈ ਸਰਕਾਰ ਨਾਲ ਟੱਕਰ ਹੈ, ਸਾਨੂੰ ਕਿਸੇ ਵੇਲੇ ਵੀ ਜੇਲ੍ਹ 'ਚ ਬੰਦ ਕਰ ਸਕਦੇ ਆ, ਕਰ ਲੈਣ। ਸਾਨੂੰ ਜੇਲ੍ਹ 'ਚ ਬੰਦ ਕਰਕੇ ਸਾਡੀ ਆਵਾਜ਼ ਨੂੰ ਤਾਂ ਨਹੀਂ ਦੱਬ ਸਕਦੇ, ਸਾਡੀ ਲਾਈਨ ਨੂੰ ਨਹੀਂ ਦੱਬ ਸਕਦੇ, ਲੋਕਾਂ ਦੇ ਹੜ੍ਹ ਨੂੰ ਨਹੀਂ ਰੋਕ ਸਕਦੇ। ਇਹ ਲੋਕਾਂ ਨੂੰ ਕੁਝ ਆਗੂਆਂ ਨੂੰ ਬੰਦ ਕਰਨ ਨਾਲ ਇਹ ਹੜ੍ਹ ਨਹੀਂ ਰੁਕਦੇ ਹੁੰਦੇ, ਹੜ੍ਹ ਤਾਂ ਹੋਰ ਵਧਣਗੇ।
ਅੱਛਾ, ਇਹ ਜਿਹੜਾ ਮਾਮਲਾ ਜਿਵੇਂ ਤੁਸੀਂ ਕਿਹਾ ਕਈ ਪਿੰਡਾਂ ਦਾ, ਤਾਂ ਫਿਰ ਕੀ ਲੱਗਦਾ ਹੈ ਅੱਗੇ ਵੀ ਕਿਸੇ ਜਿਵੇਂ ਇੱਥੇ ਤੁਸੀਂ ਲੜੇ ਆ, ਹੋਰ ਪਿੰਡਾਂ ਦੇ ਵਿੱਚ ਵੀ ਸਰਕਾਰ ਅੱਗੇ ਤੋਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਆ ਸਕਦੀ ਹੈ, ਜਿਹੜੇ ਕਹਿੰਦੇ ਸਰਦਾਰ ਹੈ ਉਹਨਾਂ ਦਾ ਕਬਜ਼ਾ ਕਰਵਾ ਸਕਦੀ ਹੈ?
ਦੇਖੋ ਮਨਿੰਦਰ, ਇੱਥੇ ਜ਼ਮੀਨਾਂ ਤੇ ਇੱਕ ਕਿਸਮ ਦਾ ਹਮਲਾ ਨਹੀਂ, ਚਾਰੋਂ ਚਫੇਰਿਓਂ ਹੱਲਾ ਹੈ। ਜਿਹੜੀ ਉਹ ਖੇਤੀ ਮੰਡੀ ਨੀਤੀ ਆਈ ਹੈ ਨਵੀਂ, ਉਹ ਵੀ ਜ਼ਮੀਨਾਂ ਤੇ ਹੱਲਾ ਹੀ ਹੈ। ਜਿਹੜੀ ਆਹ ਭਾਰਤਮਾਲਾ ਪ੍ਰੋਜੈਕਟ ਨੇ ਸੜਕਾਂ ਨਿਕਲੀਆਂ ਨੇ, ਇਹ ਵੀ ਜ਼ਮੀਨਾਂ ਤੇ ਹੱਲਾ ਹੀ ਹੈ। ਜਿਹੜੀ ਗੈਸ ਲਾਈਨ ਪਾਈਪ ਕੱਢ ਰਹੇ, ਉਹ ਵੀ ਜ਼ਮੀਨਾਂ ਤੇ ਹੱਲਾ ਹੀ ਹੈ। ਜਾਨੀ ਲੈਂਡ ਐਕੁਜੀਸ਼ਨ ਐਕਟ ਜਿਹੜਾ ਰੇਲਵੇ ਦਾ ਹੁਣ ਬਣਾ ਰਹੇ ਨੇ ਇਹ ਨਵਾਂ, ਜਿਹੜੀ ਉੱਧਰੋਂ ਸਮਾਰਟ ਰੇਲ ਨਿਕਲਣੀ ਹੈ, ਜਿਹੜੀ ਦਿੱਲੀਓਂ ਚੱਲਣੀ ਹੈ ਜੰਮੂ ਨੂੰ, ਉਹ ਸਮਾਰਟ ਰੇਟ ਦੇ ਵਿੱਚ ਉਹ ਛੋਟਾਂ ਲੈ ਰਹੇ ਨੇ ਤਿੰਨ, ਵੀ ਵਾਤਾਵਰਨ ਵਾਲੀ ਸਾਨੂੰ ਛੋਟ ਦੇ ਦਿਓ, ਮੁੜ ਵਸੇਬੇ ਵਾਲੀ ਸਾਨੂੰ ਛੋਟ ਦੇ ਦਿਓ, 80% ਵਾਲੀ ਸ਼ਰਤ ਖਤਮ ਕਰ ਦਿਓ ਜਿਹੜੀ ਕਿਸਾਨਾਂ ਦੇ 80% ਦੀ ਸਹਿਮਤੀ ਵਾਲੀ ਹੈ। ਇਹ ਰੇਲਵੇ ਵਾਸਤੇ ਕਹਿੰਦੇ ਤਿੰਨ ਗੱਲਾਂ ਨੂੰ ਖਤਮ ਕਰ ਦਿਓ, ਇਕੱਲੀ ਰੇਲਵੇ ਵਾਸਤੇ ਛੋਟ ਦੇ ਦਿਓ ਵੀ ਉਹ ਇਹ ਤਿੰਨ ਗੱਲਾਂ ਨਾ ਹੋਣ ਤੇ ਅਸੀਂ ਜ਼ਮੀਨ ਐਕਵਾਇਰ ਕਰ ਲੈਂਦੇ ਹਾਂ। ਯਾਨੀ ਇੱਕ ਕਿਸਮ ਦੀਆਂ ਸਰਕਾਰਾਂ ਦਾ ਰੁਝਾਨ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਦੇਣ ਦਾ, ਕਾਰਪੋਰੇਟ ਦੇ ਟਿਕਾਣੇ ਬਣਾਉਣ ਦਾ, ਉਹ ਟਿਕਾਣੇ ਬਣਾ ਕੇ ਲੁੱਟ ਖਸੁੱਟ ਕਰਨ ਦਾ ਰਾਹ ਸਰਕਾਰ ਖੋਲ੍ਹ ਰਹੀ ਹੈ।
ਤੁਸੀਂ ਇਹ ਮਾਮਲੇ 'ਚ ਭਗਵੰਤ ਮਾਨ ਸਰਕਾਰ ਨਾਲ ਤੁਹਾਡੀ ਟੱਕਰ ਹੈ, ਪਰ ਮਾਨ ਸਰਕਾਰ ਤਾਂ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਦਾ ਪੁੱਤ ਹਾਂ, ਮੈਨੂੰ ਪਤਾ ਹਰ ਇੱਕ ਸਮੱਸਿਆ ਬਾਰੇ ਪਤਾ ਉਹਨਾਂ ਬਾਰੇ।
ਸਾਰੀ ਸਮੱਸਿਆ ਬਾਰੇ ਤਾਂ ਫਿਰ ਪਤਾ ਲੱਗੇ ਨਾ ਜੇ ਉਹਦੀ ਰੋਟੀ ਜਾਂਦੀ ਹੋਵੇ, ਉਹਨੂੰ ਪੁੱਛੇ ਵੀ ਜਿਉਂਦਾਂ ਦੇ ਲੋਕਾਂ ਦੀ ਰੋਟੀ ਕਾਹਤੋਂ ਖੋਹ ਰਿਹਾ ਭਾਈ ਤੂੰ।
ਤੂੰ ਕਿਸਾਨਾਂ ਦਾ ਮੁੰਡਾ ਹੈ, ਜਿਉਂਦਾਂ ਦੀ ਰੋਟੀ ਖੋਹ ਰਿਹਾ ਤੂੰ, ਤੈਨੂੰ ਦੇਖ ਨਹੀਂ ਰਹੇ ਕਿ ਇੰਨੇ ਸਾਲਾਂ ਤੋਂ ਬਾਹਰ ਰਹੇ ਨੇ। ਜਿਉਂਦ ਕੋਈ ਬਹੁਤ ਦੂਰ ਤਾਂ ਨਹੀਂ, ਤੇਰੇ ਪਿੰਡ ਤੋਂ ਸਾਰਾ 50 ਕਿਲੋਮੀਟਰ ਦੀ ਦੂਰੀ ਤੇ ਹੈ। ਤੁਸੀਂ ਪੁੱਛ ਪੜਤਾਲ ਕਰ ਲਓ ਜਾ ਕੇ। ਜਿਹੜੇ ਲੋਕ ਕਿੰਨੇ ਚਿਰਾਂ ਤੋਂ ਡੇਰਿਆਂ ਦੀਆਂ ਜ਼ਮੀਨਾਂ ਵਾਹੀ ਜਾਂਦੇ ਨੇ, ਬੈਕਵਰਡ ਦੀਆਂ ਜ਼ਮੀਨਾਂ ਵਾਹੀ ਜਾਂਦੇ ਨੇ, ਫੌਜੀ ਅਲਾਟਮੈਂਟਾਂ ਦੀਆਂ ਜ਼ਮੀਨਾਂ ਵਾਹੀ ਜਾਂਦੇ ਨੇ, ਕੰਢੀ ਖੇਤਰ ਦੇ ਏਰੀਏ ਦੇ ਵਿੱਚ ਆਬਾਦ ਘਰ ਨੇ, ਉਹਨਾਂ ਨੂੰ ਮਾਲਕੀ ਹੱਕ ਦੇਣ ਦਾ ਫੈਸਲਾ ਕਾਹਤੋਂ ਨਹੀਂ ਕਰਦੀ ਸਰਕਾਰ? ਜੇ ਕਿਸਾਨਾਂ ਦੀ ਹੱਕੀ ਹੈ ਤਾਂ ਤੁਸੀਂ ਦੇਖੋਗੇ, ਤੁਹਾਡਾ ਅਮਲ ਦੇਖੂਗਾ ਨਾ ਜੀ। ਤੁਸੀਂ ਅਮਲ ਤਾਂ ਕਰੋ ਨਾ, ਅਮਲ 'ਚ ਕੁਛ ਨਹੀਂ, ਕਹਿਣ ਕਹਿਣ ਨਾਲ ਗੱਲਾਂ ਨਹੀਂ ਬਣਦੀਆਂ।
ਜੇਕਰ ਸਰਕਾਰ ਪਿੱਛੇ ਨਹੀਂ ਹਟਦੀ, ਕੀ ਲੱਗਦਾ ਜਿਵੇਂ ਅੱਜ ਇਕੱਠ ਕੀਤਾ, ਇਹ ਤੋਂ ਵੱਡੇ ਇਕੱਠ ਵੀ ਹੋਣਗੇ, ਘੋਲ ਵੱਡਾ ਵੀ ਹੋ ਸਕਦਾ?
ਸਰਕਾਰ ਐ ਕਿਤੇ ਪਿੱਛੇ ਹਟਦੀ ਹੁੰਦੀ ਹੈ ਸੌਖੇ ਹੱਥੀਂ? ਸੰਘਰਸ਼ ਤਿੱਖਾ ਕਰਾਂਗੇ, ਜੇ ਸਰਕਾਰ ਇਹ ਝੱਲ ਜੂਗੀ ਫਿਰ ਹੋਰ ਇਕੱਠਾ ਕਰਾਂਗੇ।
ਜਦੋਂ ਆ ਸੜਕਾਂ ਵਾਲਾ ਮਾਮਲੇ 'ਚ ਤੁਸੀਂ ਉੱਧਰ ਦੋ ਪਿੰਡਾਂ ਦੇ ਵਿੱਚ ਇਕੱਠ ਹੋਇਆ ਤੁਹਾਡੀ, ਉੱਥੇ ਵੀ ਲਾਠੀ ਚਾਰਜ ਹੋਇਆ, ਚਾਹ ਵੀ ਕੁਝ ਵਧਿਆ, ਉਦੋਂ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਡਿਵੈਲਪਮੈਂਟ ਆ, ਸੜਕਾਂ ਬਣਨਗੀਆਂ, ਲੋਕਾਂ ਦੇ ਫਾਇਦੇ ਲਈ ਹੁੰਦੀਆਂ, ਫਿਰ ਮੁਲਕ ਵੀ ਤਰੱਕੀ ਕਰਦਾ ਜੀ ਸੜਕਾਂ ਬਣਦੀਆਂ।
ਲੋਕ ਨਹੀਂ ਇਹ ਕਹਿੰਦੇ ਵੀ ਡਿਵੈਲਪਮੈਂਟ ਹੈ, ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਸਾਡੀ ਡਿਵੈਲਪਮੈਂਟ ਕਾਹਦੀ ਹੈ। ਜਦੋਂ ਸੜਕਾਂ ਸਾਡੇ ਵਾਸਤੇ ਨਿਕਲੀਆਂ ਸੀ, ਅਸੀਂ ਤਾਂ ਮਿੱਟੀ ਪਾ ਪਾ ਕੇ ਬਣਵਾਈਆਂ ਨੇ ਆਪਣੀਆਂ ਸੜਕਾਂ ਪਹਿਲਾਂ। ਅਸੀਂ ਸਕੂਲਾਂ ਨੂੰ ਜ਼ਮੀਨਾਂ ਦਿੱਤੀਆਂ ਨੇ ਕੋਈ ਬਿਨਾਂ ਪੈਸੇ ਤੋਂ। ਅੱਜ ਤਾਂ ਸਕੂਲਾਂ ਦੇ ਵਿੱਚ ਕਿੱਲਿਆਂ ਦੇ ਪੈਸੇ ਪਾ ਕੇ ਫੰਡ ਦਿੱਤਾ ਵੀ ਅੱਧ ਪੈਸੇ ਅਸੀਂ ਲਾਵਾਂਗੇ, ਅੱਧ ਸਰਕਾਰ ਲਾ ਦੇਵੇ। ਜਦੋਂ ਸਾਡੀ ਖਾਤਰ ਕੰਮ ਕਰਦੇ ਹੋ, ਗ੍ਰੇਡਾਂ ਨੂੰ ਅਸੀਂ ਜ਼ਮੀਨਾਂ ਦਿੱਤੀਆਂ, ਡਿਸਪੈਂਸਰੀਆਂ ਨੂੰ ਅਸੀਂ ਦਿੱਤੀਆਂ, ਹਸਪਤਾਲਾਂ ਨੂੰ ਜ਼ਮੀਨਾਂ ਅਸੀਂ ਦਿੱਤੀਆਂ, ਜਿਹੜਾ ਕੋਈ ਅਦਾਰਾ ਬਣਾਇਆ ਤੁਸੀਂ, ਸਕੂਲਾਂ ਕਾਲਜਾਂ ਨੂੰ ਜ਼ਮੀਨਾਂ ਅਸੀਂ ਦਿੱਤੀਆਂ, ਜਿਹੜੇ ਉਹ ਹੁਣ ਤੱਕ ਵੀ ਸਾਡੇ ਨਾਂ ਬੋਲਦੀਆਂ ਨੇ ਜ਼ਮੀਨਾਂ। ਉਦੋਂ ਸਾਨੂੰ ਪਤਾ ਹੁੰਦਾ ਵੀ ਇਹ ਵਿਕਾਸ ਕਰਨ ਦੀ ਖਾਤਰ ਹੈ। ਆਹ ਤਾਂ ਕਾਰਪੋਰੇਟ ਦਾ ਵਿਕਾਸ ਕਰਨਾ, ਜਿਹੜੀ ਆਹ ਸੜਕ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਹੈ, ਇਹਨੂੰ ਵਿਕਾਸ ਕਹਿੰਦੇ ਆ। ਇਹ ਰੇਹੜਾ ਉਹ 'ਤੇ ਨਹੀਂ ਚੜ੍ਹ ਸਕਦਾ, ਮੋਟਰਸਾਈਕਲ ਵਾਲਾ ਉਹ 'ਤੇ ਨਹੀਂ ਚੜ੍ਹ ਸਕਦਾ, ਟਰੈਕਟਰ ਉਹ 'ਤੇ ਨਹੀਂ ਜਾ ਸਕਦਾ। ਸਾਡਾ ਕਾਹਦਾ ਵਿਕਾਸ ਹੈ ਜੀ? ਰੇਹੜੀ ਤੁਹਾਡੀ ਚਾਹ ਦੀ ਰੇਹੜੀ ਨਹੀਂ ਲਾ ਸਕਦੇ, ਫਲਾਂ ਦੀ ਰੇਹੜੀ ਨਹੀਂ ਲਾ ਸਕਦੇ ਤੁਸੀਂ। ਇਹ ਸਾਡਾ ਵਿਕਾਸ ਕਾਹਦਾ? ਇਹ ਤਾਂ ਕਾਰਪੋਰੇਟ ਦੀ ਖਾਤਰ ਨੇ ਤੇ ਕਾਰਪੋਰੇਟ ਦੇ ਵਿਕਾਸ ਦੀ ਖਾਤਰ ਨੇ, ਸਾਡਾ ਕੋਈ ਵਿਕਾਸ ਨਹੀਂ।
ਇੱਕ ਗੱਲ ਮਤਲਬ ਚਰਚਾ ਚੱਲਦੀ ਹੈ, ਸੋਸ਼ਲ ਮੀਡੀਆ ਤੇ ਵੀ ਚਲਾਈ ਜਾਂਦੀ ਹੈ ਕਿ ਯੂਨੀਅਨਾਂ ਹੁਣ ਹਰੇਕ ਕੰਮ 'ਚ ਟੰਗ ਅਡਾਉਣ ਲੱਗ ਗਈਆਂ। ਜਿਹੜਾ ਕੰਮ ਵੀ ਕੋਈ ਵਿਕਾਸ ਦਾ ਹੁੰਦਾ, ਕੋਈ ਤਰੱਕੀ ਦਾ ਹੁੰਦਾ, ਕੋਈ ਸਰਕਾਰਾਂ ਕੰਮ ਕਰਦੀਆਂ, ਹਰ ਇੱਕ ਕੰਮ 'ਚ ਯੂਨੀਅਨ ਆਪਦੀ ਟੰਗ ਅਡਾਉਂਦੀਆਂ ਹੀ ਅਡਾਉਂਦੀਆਂ। ਇਹ ਮੁਲਕ ਦੀ ਤਰੱਕੀ ਨੂੰ ਅਰਾਜਕਤਾ ਵੀ ਫੈਲਾਉਂਦੀਆਂ।
ਯੂਨੀਅਨਾਂ ਨੇ ਟੰਗ ਨਹੀਂ ਅਡਾਉਂਦੀਆਂ, ਯੂਨੀਅਨਾਂ ਉਹਨਾਂ ਨੂੰ ਰੜਕ ਰਹੀਆਂ ਨੇ। ਜਦੋਂ ਉਹਨਾਂ ਦੀਆਂ ਨੀਤੀਆਂ ਲਾਗੂ ਕਰਦੇ ਨੇ, ਉਹ ਲੋਕਾਂ ਦਾ ਨੁਕਸਾਨ ਕਰਦੇ ਨੇ। ਉਹ ਲੋਕਾਂ ਪੱਖੀ ਨੀਤੀਆਂ ਹੀ ਹੈ ਨਹੀਂ। ਮੈਨੂੰ ਇਹ ਦੱਸੋ, ਜਦੋਂ ਇਹਨਾਂ ਨੇ ਬਿਜਲੀ ਦੇ ਗ੍ਰਿਡ ਲਾਏ ਨੇ, ਕਿਸੇ ਯੂਨੀਅਨ ਨੇ ਵਿਰੋਧ ਕੀਤਾ? ਕੱਲ੍ਹ ਨੂੰ ਇਹ ਹਾਈ ਸਕੂਲ ਬਣਾਉਣ, ਕਿਸੇ ਯੂਨੀਅਨ ਨੇ ਵਿਰੋਧ ਕੀਤਾ? ਕੱਲ੍ਹ ਨੂੰ ਇਹ ਵੱਡਾ ਸਰਕਾਰੀ ਕੋਈ ਅਦਾਰਾ ਬਣਾਉਂਦੇ ਹੋਣ, ਕਿਸੇ ਯੂਨੀਅਨ ਨੇ ਵਿਰੋਧ ਕੀਤਾ? ਯੂਨੀਅਨ ਤਾਂ ਉਦੋਂ ਵਿਰੋਧ ਕਰਦੀ ਹੈ ਜਦੋਂ ਤੁਸੀਂ ਕਾਰਪੋਰੇਟ ਦੇ ਪੱਖ ਪੂਰਦੇ ਹੋ, ਜਦੋਂ ਤੁਸੀਂ ਇਹਨਾਂ ਤੋਂ ਲੋਕਾਂ ਤੋਂ ਜੇਬਾਂ 'ਚੋਂ ਕੱਢ ਕੇ ਕਾਰਪੋਰੇਟ ਨੂੰ ਦੇਣ ਦੀ ਤੁਹਾਡੀ ਨੀਤੀ ਪਾਲਿਸੀ ਹੁੰਦੀ ਹੈ, ਯੂਨੀਅਨ ਉਦੋਂ ਉੱਠਦੀ ਹੈ। ਜੇ ਯੂਨੀਅਨ ਨਾ ਹੁੰਦੀ, ਹੁਣ ਤੱਕ ਤਾਂ ਤੁਸੀਂ ਜ਼ਮੀਨਾਂ ਦੱਬ ਗਏ ਹੁੰਦੇ। ਤੁਸੀਂ ਤਾਂ 2002 ਦੇ ਵਿੱਚ ਅਮਰਿੰਦਰ ਨੇ ਜ਼ੋਰ ਲਾ ਲਿਆ ਸੀ ਸਾਰੀਆਂ ਜ਼ਮੀਨਾਂ ਦੱਬਣ ਦੀਆਂ, ਤਾਂ ਛੰਨਾ ਦੀ ਦੱਬੀ ਲਈ ਸੀਗੀ। ਇਸ ਕਰਕੇ ਯੂਨੀਅਨ ਨੇ ਤਾਂ ਇਹ ਜ਼ਮੀਨਾਂ ਬਚਾਉਣ ਤੋਂ ਰੋਕੀਆਂ ਹੋਈਆਂ ਨੇ, ਤਾਂ ਹੀ ਤੁਹਾਨੂੰ ਯੂਨੀਅਨਾਂ ਰੜਕਦੀਆਂ ਨੇ, ਕਿਉਂਕਿ ਸਰਕਾਰ ਦੇ ਐਂਟੀ ਚੱਲਦੀਆਂ ਨੇ। ਇਹ ਤੁਹਾਡੀ ਪਾਲਿਸੀ ਲੋਕਾਂ ਦੇ ਪੱਖ ਦੀ ਨਹੀਂ ਹੈ। ਲੋਕਾਂ ਦੇ ਪੱਖ ਦੀ ਬਣਾ ਦਿਓ, ਯੂਨੀਅਨਾਂ ਤੁਹਾਡਾ ਕੋਈ ਵਿਰੋਧ ਨਹੀਂ ਕਰਨਗੀਆਂ।
ਬਹੁਤ ਬਹੁਤ ਧੰਨਵਾਦ।
ਧੰਨਵਾਦ।